ਖਿਲੇ ਖਿਲੇ ਵਿਆਹ ਸ਼ਾਦੀਆਂ ਤੇ ਪਾਰਟੀਆਂ ਵਾਲੇ ਚਾਵਲ ਘਰ ਦੇ ਵਿੱਚ ਆਰਾਮ ਨਾਲ ਬਣ ਜਾਣਗੇ। ਇੱਕ ਗਲਾਸ ਲਵਾਂਗੇ ਬਾਸਮਤੀ ਸੇਲਾ ਚਾਵਲਾਂ ਦਾ, ਇਹ ਹਲਕੇ ਪੀਲੇ ਰੰਗ ਦੇ ਹੁੰਦੇ ਆ। ਚੰਗੀ ਤਰ੍ਹਾਂ ਧੋ ਕੇ ਵੀਹ ਪੱਚੀ ਮਿੰਟਾਂ ਲਈ ਭਿਉਂ ਕੇ ਰੱਖ ਦਿਓ। ਫਿਰ ਜਿੰਨੇ ਤੁਸੀਂ ਚਾਵਲ ਲਏ ਆ ਉਸ ਤੋਂ ਚਾਰ ਗੁਣਾ ਪਾਣੀ ਰੱਖਿਓ ਗਰਮ, ਅੱਧਾ ਚਮਚ ਨਮਕ ਦਾ, ਇੱਕ ਚਮਚ ਪਾਇਓ ਤੇਲ ਦਾ, ਫਿਰ ਵਿੱਚ ਪਾ ਦਿਓ ਚਾਵਲ ਤੇ ਇਹਨੂੰ ਅੱਠ ਮਿੰਟ ਤੱਕ ਲਗਾਤਾਰ ਪਕਾਇਓ। ਇਹ ਪੱਕੇ ਵੀ ਹੋਣੇ ਚਾਹੀਦੇ ਆ ਪਰ ਮੈਸ਼ ਨਹੀਂ ਹੋਣੇ ਚਾਹੀਦੇ, ਮਤਲਬ ਇਹਨਾਂ ਦੇ ਪੱਕਣ ਵਿੱਚ ਹਲਕੀ ਜਿਹੀ ਕਸਰ ਰਹਿਣੀ ਚਾਹੀਦੀ ਹੈ। ਉਸ ਤੋਂ ਬਾਅਦ ਇੱਕ ਛਾਨਣੀ ਵਿੱਚ ਪਾ ਕੇ ਇਹਨਾਂ ਨੂੰ ਠੰਡੇ ਕਰ ਲਿਓ। ਫਿਰ ਕੜਾਈ ਵਿੱਚ ਪਾਇਓ ਇੱਕ ਵੱਡਾ ਸਪੂਨ ਤੇਲ ਦਾ, ਵਿੱਚ ਭੁੰਨ ਲਿਓ ਜੀਰਾ, ਥੋੜ੍ਹੇ ਜਿਹੇ ਪਾ ਦਿਓ ਖੜੇ ਸੁੱਕੇ ਮਸਾਲੇ, ਫਿਰ ਅਦਰਕ, ਹਰੀ ਮਿਰਚ ਤੇ ਇੱਕ ਬਰੀਕ ਕੱਟਿਆ ਪਿਆਜ਼ ਪਾ ਕੇ ਚੰਗੀ ਤਰ੍ਹਾਂ ਪਕਾ ਲਿਓ। ਫਿਰ ਤਿੰਨੇ ਰੰਗਾਂ ਦੀ ਪਾਈਏ ਮਿਰਚ ਤੇ ਇੱਕ ਬਰੀਕ ਕੱਟੀ ਹੋਈ ਗਾਜਰ, ਇਹਨੂੰ ਦੋ ਤੋਂ ਤਿੰਨ ਮਿੰਟ ਮੀਡੀਅਮ ਫਲੇਮ ਤੇ ਪਕਾਵਾਂਗੇ। ਉੱਪਰ ਦੀ ਪਾ ਦਾਂਗੇ ਨਮਕ, ਇੱਕ ਚਮਚ ਪਾਵਾਂਗੇ ਚਿੱਲੀ ਸੌਸ ਦਾ, ਇੱਕ ਚਮਚ ਸੋਇਆ ਸੌਸ ਦਾ। ਪੰਦਰਾਂ ਤੋਂ ਵੀਹ ਸਕਿੰਟ ਹੀ ਇੱਥੇ ਪਕਾਉਣਾ ਹੈਗਾ। ਉਸ ਤੋਂ ਬਾਅਦ ਚਾਵਲਾਂ ਨੂੰ ਵਿੱਚ ਮਿਕਸ ਕਰ ਦਿਓ। ਕਿਸੇ ਵੀ ਛਾਨਣੀ ਵਗੈਰਾ ਜਾਂ ਪਲਟੇ ਨਾਲ ਚਾਵਲ ਮਿਕਸ ਕਰਿਓ, ਕੜਛੀ ਦੀ ਵਰਤੋਂ ਨਾ ਕਰਿਓ। ਉਸ ਤੋਂ ਬਾਅਦ ਇਹਨੂੰ ਢੱਕ ਕੇ ਦੋ ਮਿੰਟ ਲਈ ਸਲੋ ਫਲੇਮ ਤੇ ਪਕਾਇਓ ਤੇ ਦਸ ਮਿੰਟ ਦੀ ਰੈਸਟ ਤੋਂ ਬਾਅਦ ਮਜ਼ੇਦਾਰ ਚਾਵਲ ਤਿਆਰ ਹੈ। ਜ਼ਰੂਰ ਟਰਾਈ ਕਰਿਓ।